ਸਾਹਿਬ ਨੂੰ ਛਡਵਾਉਣ ਵਾਸਤੇ ਹਿੰਦੂ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਲਿਆਂਦੀ ਅਤੇ ਇਸਲਾਮ ਦੇ ਉਪਾਸਕ ਜਿਹੜੇ ਮੁਗਲ ਸਨ, ਉਹਨਾਂ ਨੇ ਕੁਰਾਨ ਸ਼ਰੀਫ ਦੇ ਉੱਪਰ ਹੱਥ ਰੱਖ ਕੇ ਕਸਮਾਂ ਖਾਧੀਆਂ। ਗੁਰੂ ਗੋਬਿੰਦ ਸਿੰਘ ਦੇ 52 ਹੁਕਮਨਾਮਿਆਂ ਦੇ ਵਿੱਚ ਲਿਖਿਆ ਹੋਇਆ ਹੁਕਮਨਾਮਾ ਵੀ ਕਸਮ ਖਾ ਕੇ ਆਪਣਾ ਸਬੂਤ ਦੇਣ ਵਾਲੇ ਤੇ ਕਦੇ ਵੀ ਵਿਸ਼ਵਾਸ ਨਾ ਕਰੋ। ਜਿਹੜਾ ਕਸਮ ਖਾਂਦਾ ਹੈ, ਸੱਚੇ ਬੰਦੇ ਨੂੰ ਕੋਈ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੁੰਦੀ। ਸੱਚਾਈ ਤਾਂ ਵੈਸੇ ਹੀ ਬਿਨਾਂ ਕਸਮ ਖਾਣ ਤੋਂ ਹੀ ਸਾਹਮਣੇ ਝਲਕ ਪੈਂਦੀ ਹੈ। ਉਹਨਾਂ ਨੇ ਕਸਮਾਂ ਖਾਧੀਆਂ ਆਟੇ ਦੀ ਗਊ ਬਣਾ ਕੇ ਪਹਾੜੀ ਰਾਜਿਆਂ ਨੇ, ਜਿਹੜੇ ਹਿੰਦੂ ਰਾਜਪੂਤ ਰਾਜੇ ਸਨ, ਅਤੇ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੇ ਉੱਪਰ, ਮੁਗਲਾਂ ਨੇ, ਜਦ ਕਿ ਇਹ ਦੋਨੇ ਧਿਰਾਂ ਹੀ ਧਾਰਮਿਕ ਮਰਯਾਦਾ ਤੋਂ ਭਟਕੀਆਂ ਹੋਈਆਂ ਸੀ। ਧਰਮ ਕੋਈ ਵੀ ਨਹੀਂ ਕਹਿੰਦਾ ਕਿਸੇ ਦਾ ਕਤਲੇਆਮ ਕਰੋ, ਧਰਮ ਕੋਈ ਨਹੀਂ ਕਹਿੰਦਾ ਕਿਸੇ ਨੂੰ ਘਰੋਂ ਬੇਘਰ ਕਰੋ, ਧਰਮ ਕੋਈ ਨਹੀਂ ਕਹਿੰਦਾ ਨਿਹੱਥੇ ਤੇ ਵਾਰ ਕਰੋ, ਧਰਮ ਕੋਈ ਨਹੀਂ ਕਹਿੰਦਾ ਬੱਚੇ ਤੇ ਵਾਰ ਕਰੋ, ਧਰਮ ਕੋਈ ਨਹੀਂ ਕਹਿੰਦਾ ਵੀ ਔਰਤ ਨੂੰ ਪੈਰ ਦੀ ਜੁੱਤੀ ਸਮਝੋ। ਧਰਮ ਸਾਰਿਆਂ ਨੂੰ ਬਰਾਬਰਤਾ ਬਖਸ਼ਿਸ਼ ਕਰਦਾ, ਧਰਮ ਜੋੜਦਾ ਤੇ ਧਰਮ ਤੋੜਦਾ ਨਹੀਂ। ਹੁਣ ਉਹਨਾਂ ਨੇ ਕੁਰਾਨ ਸ਼ਰੀਫ ਦੇ ਉੱਪਰ ਅਤੇ ਆਟੇ ਦੀ ਗਊ ਬਣਾ ਕੇ ਕਸਮਾਂ ਖਾਧੀਆਂ, ਤਾਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਣ ਦਾ ਮਨ ਬਣਾਇਆ ਤੇ ਗੁਰੂ ਸਾਹਿਬ ਜੀਆਂ ਨੇ ਕਿਲ੍ਹਾ ਛੱਡ ਦਿੱਤਾ। ਜਦੋਂ ਕਿਲ੍ਹਾ ਛੱਡਿਆ ਤਾਂ ਗੁਰੂ ਪਿਆਰ ਵਾਲਿਓ, ਆਪਣੇ ਵੱਡੇ ਸੁਪੁੱਤਰ ਸਾਹਿਬ ਬਾਬਾ ਅਜੀਤ ਸਿੰਘ ਨੂੰ ਸਾਰੇ ਵਹੀਰ ਦੀ, ਚੱਲ ਰਹੇ ਕਾਫਲੇ ਦੀ ਕਵਰਿੰਗ ਬੈਲਟ ਤੇ ਰੱਖਿਆ। ਬਾਬਾ ਜੀਵਨ ਸਿੰਘ, ਭਾਈ ਜੈਤਾ ਜੀਆਂ ਨੂੰ ਕਵਰਿੰਗ ਬੈਲਟ ਤੇ ਪਿੱਛੇ ਰੱਖਿਆ ਵੀ ਤੁਸੀਂ ਸਾਰੇ ਵਹੀਰ ਦੇ ਪਿੱਛੇ ਹੋਵੋਗੇ, ਦੁਸ਼ਮਣ ਅੱਗੋਂ ਹਮਲਾ ਕਰੇਗਾ ਜਾਂ ਪਿੱਛੋਂ ਕਰੇਗਾ। ਸਾਰਿਆਂ ਤੋਂ ਮੂਹਰੇ ਗੁਰੂ ਸਾਹਿਬ ਸਨ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀਆਂ ਦੇ ਕੋਲ ਹਨ। ਜਦੋਂ ਕਿਲ੍ਹਾ ਛੱਡਿਆ ਪੋਹ ਦੀਆਂ 7 ਰਾਤਾਂ ਦਾ ਇਤਿਹਾਸ ਆ ਇਹ। ਤਾਂ ਗੁਰੂ ਪਿਆਰ ਵਾਲਿਓ, ਕਿਲ੍ਹਾ ਛੱਡਣ ਸਮੇਂ ਪਿੱਛੇ ਵੀ ਧਾੜਵੀ ਸਿੰਘਾਂ ਦੀ ਫੌਜ, ਅੱਗੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਤੇ ਵਿਚਾਲੇ ਗੁਰਸਿੱਖਾਂ ਦੇ ਪਰਿਵਾਰ, ਬੱਚੇ ਅਤੇ ਗੁਰੂ ਘਰ ਦਾ ਲੰਗਰ ਪਾਣੀ ਦਾ ਜੋ ਸਮਾਨ ਸੀ, ਸਭ ਕੁਝ ਉਹ ਸੀ ਵੀ ਜਿੱਥੇ ਪੜਾਅ ਕਰਾਂਗੇ, ਉੱਥੇ ਇਸ ਸਮਾਨ ਨੂੰ ਵਰਤਿਆ ਜਾਵੇਗਾ। ਹੁਣ ਤੁਰੇ ਨੇ, ਬਾਰਸ਼ ਹੋਣ ਲੱਗੀ ਹੈ। ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਰੋਪੜ ਦੀ ਧਰਤੀ ਤੇ ਹੈ, ਸਿਰਸਾ ਨਦੀ ਦੇ ਕਿਨਾਰੇ। ਇੰਨਾ ਮੀਂਹ ਹਨੇਰੀ ਝੱਖੜ ਝੋਲੇ ਆਏ, ਇੱਥੇ ਆ ਕੇ ਅੰਮ੍ਰਿਤ ਵੇਲਾ ਹੋ ਗਿਆ। ਅੰਮ੍ਰਿਤ ਵੇਲੇ ਦੀ ਮਹਾਨਤਾ ਕਿੰਨੀ ਹੈ। ਦੁਸ਼ਮਣ ਦੀ ਜਿਹੜੀ ਮਾੜੀ ਨੀਅਤ ਹੈ, ਦੁਸ਼ਮਣ ਨੇ ਹੁਣ ਪਿੱਛੋਂ ਹਮਲਾ ਕਰਨਾ ਕੀਤਾ। ਬਾਬਾ ਅਜੀਤ ਸਿੰਘ ਨੇ ਅਤੇ ਗੁਰੂ ਸਾਹਿਬ ਦੇ ਪੰਜਾਂ ਪਿਆਰਿਆਂ ਨੇ, ਬਾਬਾ ਜੀਵਨ ਸਿੰਘ ਹੋਣਾਂ ਨੇ, ਗੁਰਸਿੱਖਾਂ ਨੇ ਮਿਲ ਕੇ ਸਿੱਖ ਕੌਮ ਦੇ ਜੁਝਾਰੂ ਜਰਨੈਲਾਂ ਨੇ ਟਿੱਡੀ ਦਲਾਂ ਦਾ ਸਫਾਇਆ ਕਰ ਦਿੱਤਾ। ਵੱਢ ਵੱਢ ਕੇ ਦੁਸ਼ਮਣ ਦੀਆਂ ਜਿਹੜੀਆਂ ਸੀ ਲੋਥਾਂ ਦੇ ਢੇਰ ਲਾ ਦਿੱਤੇ। ਇਧਰੋਂ ਅੰਮ੍ਰਿਤ ਵੇਲਾ ਹੋਇਆ, ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਪਰਾ ਆਰੰਭ ਹੋਏ ਨੇ। ਉੱਚੀ ਥਾਂ ਤੇ ਕਿਤੇ ਬੈਠ ਕੇ ਤੰਬੂ ਲੱਗੇ ਹੋਏ, ਤੰਬੂ ਦੇ ਵਿੱਚ ਕੀਰਤਨ ਦਰਬਾਰ ਸਜੇ ਨੇ। ਇੱਥੇ ਬੜਾ ਝੱਖੜ, ਮੀਂਹ, ਝੋਲੇ, ਬੜਾ ਕੁਝ ਆਇਆ। ਪਾਣੀ ਬੜਾ ਫਿਰ ਰਿਹਾ, ਸਿਰਸਾ ਨਦੀ ਆਓ ਠਾਠਾਂ ਮਾਰਦੀ, ਉੱਪਰ ਦੀ ਸੱਲਾਂ ਬਹੁਤੇ।